ਪਵਾਵੇ। ਸ਼ਗਨਾਂ ਦੀ ਲੋਹੜੀ ਤੇਰੀ ਭੂਆ ਪਵਾਵੇ। ਲਾਲਿਆ ਦਿਨ ਮਸਾਲਿਆ, ਮਸਾਲਿਆ ਮੇਰੇ ਲਾਲਿਆ, ਦਿਨ ਮਸਾਲਿਆ, ਮਸਾਲਿਆ ਮੇਰੇ ਲਾਲਿਆ, ਦਿਨ ਮਸਾਲਿਆ। ਸ਼ਗਨਾਂ ਦੀ ਲੋਹੜੀ ਤੇਰੀ ਭੈਣ ਪਵਾਵੇ। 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 ਜੀਜਾ ਵੰਡੇ ਗੁੜ ਰੋੜੀਆਂ ਵੇ ਆ ਦਿਨ ਮਸਾਲਿਆ, ਮਸਾਲਿਆ।
ਬਰਕਰਾਰ ਬਣੀਆਂ ਰਹਿਣ। ਸਾਡੀ ਮਲਵਈ ਗਿੱਧਾ ਟੀਮ ਤੋਂ ਬਾਅਦ ਨੰਨ੍ਹੀਆਂ ਮੁੰਨੀਆਂ ਬੱਚੀਆਂ ਜਿਨ੍ਹਾਂ ਨੇ ਬੜੀਆਂ ਪਿਆਰੀਆਂ ਪਿਆਰੀਆਂ ਪਰਫਾਰਮੈਂਸਸ ਤਿਆਰ ਕੀਤੀਆਂ ਨੇ, ਸੋ ਉਹਨਾਂ ਨੂੰ ਵੀ ਸਟੇਜ ਤੇ ਦਾਵਤ ਦੇਵਾਂਗੇ। ਉਸ ਤੋਂ ਪਹਿਲਾਂ ਇੱਕ ਵਾਰ ਫੇਰ ਤੋਂ ਅਹ, ਨੂਰ ਐਂਡ ਪਾਰਟੀ।
ਸੋ ਧੀਆਂ ਨੂੰ ਜੀ ਬੋਝ ਨਾ ਸਮਝ। ਲਾਲਿਆ ਦਿਨ ਮਸਾਲਿਆ, ਮਸਾਲਿਆ ਮੇਰੇ ਲਾਲਿਆ, ਦਿਨ ਮਸਾਲਿਆ, ਮਸਾਲਿਆ ਮੇਰੇ ਲਾਲਿਆ, ਦਿਨ ਮਸਾਲਿਆ। ਸ਼ਗਨਾਂ ਦੀ ਲੋਹੜੀ ਤੇਰਾ ਮਾਮਾ ਪਵਾਵੇ। ਸ਼ਗਨਾਂ ਦੀ ਲੋਹੜੀ ਤੇਰਾ ਮਾਮਾ ਪਵਾਵੇ। ਸ਼ਗਨਾਂ ਦੀ ਲੋਹੜੀ ਤੇਰੀ ਮਾਮੀ ਪਵਾਵੇ। ਸ਼ਗਨਾਂ ਦੀ ਲੋਹੜੀ ਤੇਰੀ ਮਾਮੀ ਪਵਾਵੇ। ਨਾਨੀ ਵੰਡੇ ਗੁੜ ਰੋੜੀਆਂ ਵੇ ਆ ਦਿਨ ਮਸਾਲਿਆ, ਮਸਾਲਿਆ ਮੇਰੇ ਲਾਲਿਆ, ਦਿਨ ਮਸਾਲਿਆ, ਮਸਾਲਿਆ ਮੇਰੇ ਲਾਲਿਆ, ਦਿਨ ਮਸਾਲਿਆ, ਮਸਾਲਿਆ ਮੇਰੇ ਲਾਲਿਆ, ਦਿਨ ਮਸਾਲਿਆ।
ਸਾਡੇ ਇਸ ਪੂਰੇ ਇਲਾਕੇ ਦੀ ਬੜੀ ਪਿਆਰੀ ਜਿਹੀ ਸਾਊਂਡ, ਜਸਵੀਰ ਸਾਊਂਡ ਮੁੱਲਾਂਪੁਰ। ਸੋ ਸ਼ੁਕਰਗੁਜ਼ਾਰ ਹਾਂ ਜੀ, ਸਾਡੀ ਆਵਾਜ਼ ਨੂੰ ਪੁਣ ਕੇ ਤੁਹਾਡੇ ਤੱਕ ਪਹੁੰਚਾ ਰਹੇ ਨੇ। ਤੇ ਪਰਿਵਾਰ ਆ ਗਏ ਨੇ ਆਲਮੋਸਟ, ਸਾਰਿਆਂ ਦਾ ਹਾਰਦਿਕ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।